ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਨਵਾਂ ਟੌਪਿਕ ਸ਼ੁਰੂ ਤੋਂ ਦੁਬਾਰਾ ਸ਼ੁਰੂ ਕੀਤਾ ਬੇਟਾ, ਨਵੇਂ ਸਵਾਲਾਂ ਦੇ ਨਾਲ। ਤਾਂ 100 ਸਵਾਲ ਆ ਟੋਟਲ, 31 ਨੰਬਰ ਸਵਾਲ ਤੇ ਆ ਗਏ। ਧਿਆਨ ਨਾਲ ਦੇਖੋ, ਕਹਿੰਦਾ ਰੋਮਨ ਪ੍ਰਣਾਲੀ ਵਿੱਚ 93 ਦਾ ਮੁੱਲ ਕੀ ਹੈ? ਤਾਂ ਬੇਟਾ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਵੀ ਰੋਮਨ ਅੰਕੜੇ ਤੁਹਾਨੂੰ ਸਿਖਾਏ ਸੀ ਕਿਤਾਬ ਦੇ ਵਿੱਚ। ਜੇ ਕਹੋਗੇ ਤਾਂ ਮੈਂ ਟੌਪਿਕ ਸਾਂਝਾ ਕਰ ਦੂੰਗਾ ਤੁਹਾਨੂੰ, ਮੈਨੂੰ ਮੈਸੇਜ ਕਰ ਦਿਓ। ਉਹਦੇ ਵਿੱਚ ਰੋਮਨ ਅੰਕੜੇ ਕੀਤੇ ਸੀਗੇ, ਜਿਹਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਵੀ I 1, V, X, L, C, D, M। ਇਹ ਕੀ ਸੀ? 1, 5, 10। ਆਈ ਨੂੰ 1, ਵੀ ਨੂੰ 5, ਐਕਸ ਨੂੰ 10, ਐਲ ਨੂੰ 50, ਸੀ ਨੂੰ 100, ਡੀ ਨੂੰ 500 ਤੇ ਐਮ ਨੂੰ 1000 ਕਹਿੰਦੇ ਆ। ਠੀਕ ਹੈ ਬੇਟਾ। ਤਾਂ ਕਹਿੰਦਾ 93 ਕਿਵੇਂ ਲਿਖਣਾ ਆ ਬੇਟਾ? 93 ਅਸੀਂ ਸਿੱਧਾ 93 ਨਹੀਂ ਲਿਖ ਸਕਦੇ, ਪਹਿਲਾਂ ਸੀ 100 ਲਿਖਾਂਗੇ, ਉਹਦੇ ਤੋਂ ਬਾਅਦ ਦੇ ਵਿੱਚ 10 ਘਟਾ ਦਾਂਗੇ, ਐਕਸ ਬਣ ਜੂਗਾ ਤੇ ਇਹਦੇ ਸੱਜੇ ਹੱਥ 3 ਆਪਾਂ ਆਹ ਲਾ ਦੇਵਾਂਗੇ, ਇਹ ਬਣ ਜੂਗਾ ਸਾਡਾ 93। ਠੀਕ ਹੈ ਬੇਟਾ, ਇਹ ਤੁਸੀਂ ਉਹਦੇ ਚੋਂ ਵੀ ਸਮਝ ਲੈਣਾ। ਤਾਂ ਦੇਖੋ ਆ E D C 1 X C I I I 93, C ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜਾ ਨੰਬਰ ਕੁਦਰਤੀ ਸੰਖਿਆ ਪਰਿਵਾਰ ਨਾਲ ਸੰਬੰਧਿਤ ਨਹੀਂ ਹੈ? ਆਪਾਂ ਬੇਟਾ ਪਹਿਲਾਂ ਵੀ ਗੱਲ ਕੀਤੀ ਸੀ ਵੀ ਜਿਹੜੀਆਂ ਪ੍ਰਕਿਰਤਿਕ ਕੁਦਰਤੀ ਸੰਖਿਆਵਾਂ, ਇੱਕ ਬੇਟਾ ਪੂਰਨ ਸੰਖਿਆਵਾਂ ਜਿਹੜੀਆਂ ਹੈਗੀਆਂ ਉਹ 0, 1, 2 ਅਪ ਟੂ ਇਨਫਿਨਿਟੀ ਚੱਲਦੀਆਂ। ਪ੍ਰਕਿਰਤਿਕ ਸੰਖਿਆਵਾਂ, ਜਿਹਨੂੰ ਅਸੀਂ ਕੁਦਰਤੀ ਸੰਖਿਆਵਾਂ ਵੀ ਕਹਿੰਦੇ ਆ, ਉਹ ਚੱਲਦੀਆਂ 1 1 ਤੋਂ ਸ਼ੁਰੂ ਹੁੰਦੀਆਂ, 2, 3, 4 ਅਪ ਟੂ ਇਨਫਿਨਿਟੀ ਤੱਕ ਚੱਲਦੀਆਂ। ਤਾਂ ਕਿਹੜਾ ਨੰਬਰ ਕੁਦਰਤੀ ਸੰਖਿਆ, ਪ੍ਰਕਿਰਤਿਕ ਸੰਖਿਆ ਨੂੰ ਕੁਦਰਤੀ ਸੰਖਿਆ ਵੀ ਕਹਿੰਦੇ, ਪਰਿਵਾਰ ਨਾਲ ਸੰਬੰਧਿਤ ਨਹੀਂ? ਤਾਂ ਬੇਟਾ ਆ 0 ਆ ਜਿਹੜੀ, ਇਹ ਕੁਦਰਤੀ ਸੰਖਿਆ ਪਰਿਵਾਰ ਨਾਲ ਸੰਬੰਧਿਤ ਨਹੀਂ ਹੈਗੀ। C1 ED1 ਸਾਡਾ ਰਾਈਟ ਆਨਸਰ ਬਣੂਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 33, ਕਹਿੰਦਾ ਪਹਿਲੇ 50 ਕੁਦਰਤੀ ਸੰਖਿਆਵਾਂ ਦਾ ਜੋੜ ਹੈ। ਇਹ ਸਵਾਲ ਬੇਟਾ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ, ਮੈਂ ਤੁਹਾਨੂੰ ਫੇਰ ਕਰਵਾ ਦਿੰਨਾ ਵੀ ਇਹ ਕੁਦਰਤੀ ਸੰਖਿਆਵਾਂ ਦੇ ਜੋੜ ਦਾ ਸੂਤਰ ਬੇਟਾ ਤੁਹਾਨੂੰ ਅੱਗੇ ਵੀ ਕਰਵਾਇਆ ਸੀ, ਮੈਂ ਇਹਦੀ ਥਿਊਰੀ ਦੇ ਵਿੱਚ ਵੀ ਕਰਵਾ ਦੂੰਗਾ। ਠੀਕ ਹੈ, ਕੁਦਰਤੀ ਸੰਖਿਆਵਾਂ ਦਾ ਜੋੜ ਬਰਾਬਰ ਐਨ, ਐਨ ਹੁੰਦੇ ਨੰਬਰ ਆਫ ਸੰਖਿਆਵਾਂ, ਐਨ ਗੁਣਾ ਐਨ ਜਮਾ 1/2।
ਠੀਕ ਹੈ ਬੇਟਾ, n ਜਿੰਨੀਆਂ ਸੰਖਿਆਵਾਂ ਹੋ ਗਈਆਂ, ਨੰਬਰ ਆਫ ਸੰਖਿਆਵਾਂ 50, ਤਾਂ ਇਹਦਾ ਫਾਰਮੂਲਾ ਬੇਟਾ ਸਰਲ ਕਰੋ ਦਾ ਸਵਾਲ ਹੀ ਆ, ਔਖਾ ਨਹੀਂ ਹੈਗਾ। 50 ਗੁਣਾ 50 ਜਮਾ 1/2। ਆ 2 ਨਾਲ ਬੇਟਾ ਅਸੀਂ ਪਹਿਲਾਂ ਬਰੈਕਟ ਹੱਲ ਕਰ ਲਵਾਂਗੇ, ਠੀਕ ਹੈ, ਸਰਲ ਕਰੋ ਦੇ ਹਿਸਾਬ ਦੇ ਨਾਲ। ਤਾਂ ਇਹ 2 ਨਾਲ 50 ਕੱਟੇ ਜਾਣੇ, 2 ਏਕਮ 2 ਤੇ ਇੱਥੇ 25 ਆ ਗਏ, ਤਾਂ ਬਰੈਕਟ ਹੱਲ 25 ਗੁਣਾ 51, 25 ਗੁਣਾ 51। ਹੁਣ ਬੇਟਾ ਜੇ ਤੁਹਾਨੂੰ ਪਹਾੜਾ ਆਉਂਦਾ ਤਾਂ ਸੌਖਾ ਨਿਕਲ ਜੂਗਾ। 25 ਏਕਮ 25, 25 5 125 ਤੇ 2 127, 1275 ਉੱਤਰ ਆ ਗਿਆ। ਤਾਂ ਪਹਿਲੀਆਂ 50 ਪ੍ਰਕਿਰਤਿਕ ਸੰਖਿਆਵਾਂ ਦਾ ਜੋੜ 1275, ਊੜਾ 1 ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ, A1। ਅੱਗੇ, ਮੈਨੂੰ ਉਹ ਅਭਾਜ ਸੰਖਿਆ ਦੱਸੋ ਜਿਹਦੇ ਇਕਾਈ ਸਥਾਨ ਵਿੱਚ 5 ਹੋਵੇ। ਤਾਂ ਬੇਟਾ ਇਕਾਈ ਸਥਾਨ 'ਚ 5 ਹੋਵੇ ਅਭਾਜ ਸੰਖਿਆ, ਬਾਕੀ ਜਿੱਥੇ ਵੀ ਦਹਾਈ ਸਥਾਨ ਤੇ, ਇਕਾਈ ਸਥਾਨ ਤੇ 5 ਹੋ ਗਿਆ, ਪਰ ਉਹਦੇ ਖੱਬੇ ਹੱਥ ਕੋਈ ਸੰਖਿਆ, ਕੋਈ ਵੀ ਅੰਕ ਲੱਗ ਗਿਆ ਤਾਂ ਉਹਨੇ ਭਾਜ ਸੰਖਿਆ ਬਣ ਜਾਣਾ। ਕੇਵਲ ਅਤੇ ਕੇਵਲ 5 ਇਕੱਲੀ ਆ। 15 3 ਤੇ ਵੰਡਿਆ ਜਾਂਦਾ, 105 5 ਤੇ ਵੰਡਿਆ ਜਾਂਦਾ, 35 ਵੀ 5 ਤੇ ਵੰਡਿਆ ਜਾਂਦਾ। ਸਿਰਫ ਅਤੇ ਸਿਰਫ ਆਹ 5 ਇਕੱਲੀ ਉਹ ਅਭਾਜ ਸੰਖਿਆ ਜਿਹਦੇ ਇਕਾਈ ਸਥਾਨ ਤੇ 5 ਹੈ ਤੇ ਸੰਖਿਆ ਅਭਾਜ ਵੀ ਹੈਗੀ ਹੈ। ਸਿਰਫ ਬੇਟਾ ਦਿਮਾਗ ਨਾਲ ਸੋਚ ਕੇ ਉੱਤਰ ਦੇਣਾ। ਬਾਕੀ ਸਾਰੀਆਂ ਤਾਂ ਭਾਜ ਸੰਖਿਆਵਾਂ ਬਣ ਗਈਆਂ ਨਾ, ਇਕਾਈ ਸਥਾਨ ਤੇ 5 ਤਾਂ ਚਾਰਾਂ ਦੇ ਹੈਗਾ, ਸਿਰਫ ਆਹ 5, ਇਹ ਵੀ ਤਾਂ ਇਕਾਈ ਹੋਈ ਹੈ ਨਾ, 5 ਇਕੱਲਾ ਵੀ, ਤਾਂ ਇਹ ਅਭਾਜ ਸੰਖਿਆ 5 ਹੈਗੀ ਹੈ ਜਿਹੜੀ, ਠੀਕ ਹੈ। ਤਾਂ ਇਹਦਾ ਉੱਤਰ ਆਊਗਾ ਚੌਥਾ, ਸੱਸਾ 1, ਠੀਕ ਆ। ਆਹ ਬੇਟਾ ਡਿਲੀਟ ਕਰ ਦਿੱਤਾ ਜਾਊਗਾ ਤੁਹਾਡੇ ਅਗਲੀ ਵਾਰੀ, ਕਿਉਂਕਿ ਆਪਾਂ ਸ਼ੁਰੂ ਕੀਤਾ ਬਣਾਇਆ ਇਹ ਆਪਾਂ, ਤਾਂ ਇਸ ਕਰਕੇ ਥੋੜ੍ਹੇ ਜਿਹੇ ਜਿਹੜੀਆਂ ਗਲਤੀਆਂ ਉਹ ਨਾਲ ਦੀ ਨਾਲ ਇੰਪਰੂਵ ਕਰੀ ਚੱਲਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 35, ਮੈਨੂੰ ਉਹ ਅਭਾਜ ਸੰਖਿਆ ਦੱਸੋ ਜੋ ਜਿਸਤ ਅਤੇ ਅਭਾਜ ਹੈ। ਬੇਟਾ ਕਹਿੰਦਾ ਉਹ ਸੰਖਿਆ ਦੱਸੋ ਜਿਹੜੀ ਜਿਸਤ ਵੀ ਹੈ ਤੇ ਅਭਾਜ ਵੀ ਹੈ। ਅਭਾਜ ਸੰਖਿਆ ਜਿਹੜੀ ਇੱਕ ਤੇ ਆਪਣੇ ਆਪ ਤੋਂ ਇਲਾਵਾ ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡੀ ਜਾਂਦੀ। ਬੇਟਾ ਕੇਵਲ ਅਤੇ ਕੇਵਲ 2, 2 ਇਹੋ ਜਿਹੀ ਸੰਖਿਆ ਜਿਹੜੀ ਜਿਸਤ ਵੀ ਹੈ ਤੇ ਅਭਾਜ ਵੀ ਹੈਗੀ ਹੈ, ਠੀਕ ਹੈ ਬੇਟਾ। ਤਾਂ ਇਸ ਕਰਕੇ A1 ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 35। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।